ਗੁਰਾਇਆ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਸਵਾਰੀਆਂ ਨਾਲ ਭਰੀ ਪੰਜਾਬ ਰੋਡਵੇਜ਼ ਦੀ ਬੱਸ, ਜੋ ਕਿ ਅੰਮ੍ਰਿਤਸਰ ਤੋਂ ਪਿਹੇਵੇ ਜਾ ਰਹੀ ਸੀ, ਦਾ ਗੁਰਾਇਆ ਵਿਖੇ ਪਿਛਲਾ ਟਾਇਰ ਫਟਣ ਨਾਲ ਵੱਡਾ ਧਮਾਕਾ ਹੋ ਗਿਆ, ਜਿਸ ਨਾਲ ਜਿੱਥੇ ਬੱਸ ਦੇ ਹੇਠਾਂ ਅਤੇ ਸਾਈਡ ਦੀ ਚੱਦਰ ਫਟ ਗਈ, ਉੱਥੇ ਹੀ ਇਸ ਦੌਰਾਨ ਬੱਸ ਵਿੱਚ ਸਵਾਰ ਦੋ ਲੜਕੀਆਂ ਵੀ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਡਾਇਲ 108 ਐਂਬੂਲੈਂਸ ਰਾਹੀਂ ਇਲਾਜ ਲਈ ਹਸਪਤਾਲ ਲਿਜਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਬੱਸ ਚਾਲਕ ਅਤੇ ਕੰਡਕਟਰ ਨੇ ਦੱਸਿਆ ਕਿ ਬੱਸ ਅੰਮ੍ਰਿਤਸਰ ਤੋਂ ਪਿਹੋਵਾ ਜਾ ਰਹੀ ਸੀ ਤੇ ਜਦੋਂ ਗੁਰਾਇਆ ਵਿਖੇ ਸਵਾਰੀਆਂ ਚੁੱਕਣ ਲਈ ਰੁਕੀ ਤਾਂ ਇੱਕਦਮ ਹੀ ਟਾਇਰ ਫਟ ਗਿਆ, ਜਿਸ ਨਾਲ ਬੱਸ ਦੀ ਸਾਈਡ ਤੋਂ ਅਤੇ ਥੱਲਿਓਂ ਚੱਦਰ ਫਟ ਗਈ। ਉਹਨਾਂ ਦੱਸਿਆ ਕਿ ਬੱਸ ਵਿੱਚ ਲਗਭਗ 70 ਤੋਂ 80 ਦੇ ਕਰੀਬ ਸਵਾਰੀਆਂ ਸਨ। ਉਹਨਾਂ ਦੱਸਿਆ ਕਿ ਬੱਸ ਦੇ ਟਾਇਰ ਜ਼ਿਆਦਾ ਮਾੜੇ ਹਨ, ਜਿਸ ਬਾਬਤ ਉਹਨਾਂ ਵੱਲੋਂ ਕੰਪਨੀ ਨੂੰ ਵੀ ਕਿਹਾ ਗਿਆ ਸੀ, ਪਰ ਕੋਈ ਵੀ ਕਾਰਵਾਈ ਨਹੀਂ ਹੋਈ। ਉਹਨਾਂ ਕਿਹਾ ਕਿ ਉਹ ਰੋਜ਼ਾਨਾ ਹੀ ਇਸੇ ਤਰ੍ਹਾਂ ਹੀ ਜਾਨ ਨੂੰ ਜੋਖਮ ਵਿੱਚ ਪਾ ਕੇ ਬੱਸ ਲੈ ਕੇ ਜਾਂਦੇ ਹਨ। ਉਹਨਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਬੱਸਾਂ ਦੀ ਹਾਲਤ ਨੂੰ ਸੁਧਾਰਿਆ ਜਾਵੇ।
ਡਾਕਟਰ ਸਾਹਿਬ, ਕੀ ਨਾਮ ਤੁਹਾਡਾ ਜੀ?
ਬਲਕਾਰ ਸਿੰਘ ਜੀ।
ਇਹ ਕਿਹੜੇ ਡਿਪੂ ਦੀ ਬੱਸ ਹੈ, ਕਿੱਥੋਂ ਕਿੱਥੇ ਚੱਲੀ ਸੀ?
ਪੰਜਾਬ ਰੋਡਵੇਜ਼ ਅੰਮ੍ਰਿਤਸਰ 2 ਦੀ ਹੈ ਜੀ।
ਕਿੱਥੇ ਕਿੱਥੇ ਚੱਲੀ ਸੀਗੀ ਜੀ?
ਅਸੀਂ ਅੰਮ੍ਰਿਤਸਰ ਤੋਂ ਪਿਹੋਵਾ ਚੱਲੇ ਸੀ।
ਕੀ ਇੱਥੇ ਗੁਰਾਇਆ ਖੜੇ ਆ, ਕੀ ਧਮਾਕਾ ਹੋਇਆ ਜੀ ਬੜੀ ਜ਼ੋਰ ਦਾ, ਕੀ ਹੋਇਆ ਜੀ ਇਹ?
ਇਹਦਾ ਜੀ ਟਾਇਰ ਫਟ ਗਿਆ।
ਕਿੰਨੀ ਕੁ ਸਵਾਰੀਆਂ ਸੀਗੀਆਂ ਜੀ ਵਿੱਚ ਇਹਦੇ?
ਸਵਾਰੀਆਂ ਜੀ 60-70 ਹੈਗੀਆਂ ਸੀ।
ਤੇ ਸੱਟਾਂ ਵੀ ਆਈਆਂ ਜੀ?
ਨਹੀਂ, ਸੱਟ ਤੋਂ ਬਚਾਅ ਹੋ ਗਿਆ, ਥੋੜ੍ਹੀ ਮਾਮੂਲੀ ਸੱਟ ਇੱਕ ਲੜਕੀ ਨੂੰ ਲੱਗੀ ਹੈ।
ਦੋ ਲੜਕੀਆਂ ਦੱਸਦੇ ਪਏ ਆ, ਉਹਨਾਂ ਦੇ ਸੱਟਾਂ ਲੱਗੀਆਂ।
ਹਾਂਜੀ, ਮਾਮੂਲੀ ਸੱਟਾਂ ਲੱਗੀਆਂ ਦੋਵਾਂ ਨੂੰ, ਕਿਉਂਕਿ ਅੰਦਰ ਇੱਕ ਪੱਤਰੀ ਆ ਕੋਈ, ਉਹ ਮਤਲਬ ਉਹਨਾਂ ਦੇ ਲੱਗ ਗਈ ਆ।
ਹਾਂ, ਪੱਤੀ ਵੀ ਫਟੀ ਆ ਅੰਦਰ ਕਹਿੰਦੇ।
ਹਾਂਜੀ, ਪੱਤਰੀ ਫਟੀ ਹੈ, ਟਾਇਰ ਫਟ ਗਿਆ, ਉਹਦੇ ਨਾਲ ਹੀ ਪੱਤਰੀ ਫਟ ਗਈ ਅੰਦਰੋਂ।
ਅੰਦਰਲੀ ਸਾਈਡ ਤੇ ਟਾਇਰ ਫਟਿਆ ਜੀ।
ਹਾਂਜੀ, ਅੰਦਰਲੀ ਸਾਈਡ ਤੋਂ ਜੀ, ਅੰਦਰਲੀ ਸਾਈਡ ਤੋਂ।
ਕਾਰਨ ਕੀ ਹੈਗਾ ਜੀ ਇਹਦੇ?
ਕਾਰਨ ਕੋਈ ਨਹੀਂ ਜੀ, ਟਾਇਰਾਂ ਦੀ ਪ੍ਰੋਬਲਮ ਵੀ ਹੈ।
ਟਾਇਰ ਖਸਤਾ ਹਾਲਤ ਹੈ।
ਟਾਇਰ ਰੀਸੋਰਸ ਸੀ, ਉਹਨਾਂ ਦੀ ਰਬੜ ਲੱਥ ਗਈ, ਟਾਇਰ ਫਟ ਗਿਆ।
ਐਡੀ ਦੂਰ ਤੁਸੀਂ ਦੂਜੇ ਸੂਬੇ 'ਚ ਚੱਲੇ ਆ, ਪਿਹੇਵੇ ਦੀ ਬੱਸ ਹੈ, ਹਰਿਆਣਾ 'ਚ ਤੁਸੀਂ ਜਾ ਰਹੇ ਆ, ਲੋਕ ਇੰਨੇ ਵਿੱਚ ਸਵਾਰ ਹੈ, ਤੁਸੀਂ ਆਪ ਵਿੱਚ ਆ, ਤੁਹਾਡੇ ਵੀ ਪਰਿਵਾਰ ਹੈ, ਨਿਆਣੇ ਨਿੱਕੇ ਆ, ਕਦੀ ਸਰਕਾਰ ਨੂੰ ਇਹ ਗੱਲ ਦੱਸੀ ਨਹੀਂ ਕਿ ਹਾਲਾਤ ਇਹ ਹੈ ਕਿ ਕਿਸ ਤਰੀਕੇ ਨਾਲ ਅਸੀਂ ਪਹੁੰਚੂਗੇ?
ਹਾਂਜੀ। ਦੱਸੀਦਾ ਜੀ, ਸਭ ਕੁਝ ਦੱਸੀਦਾ ਅਸੀਂ, ਪਰ ਲਾਪਰਵਾਹੀ ਹੈ।
ਤੇ ਡੀਪੂ ਵਾਲੇ ਜਿਹੜੇ ਤੁਹਾਡੇ GM ਸਾਹਿਬ ਆ, ਕਦੀ ਦੇਖਦੇ ਨਹੀਂ ਕੰਡੀਸ਼ਨਾਂ ਕੀ ਹੈ ਟਾਇਰਾਂ ਦੀਆਂ?
ਦੇਖਦੇ ਨੇ, ਸਭ ਕੁਝ ਦੇਖਦੇ ਨੇ ਉਹ, ਪਰ ਹੁਣ ਕੱਲੀ ਕੱਲੀ ਬੱਸ ਵਾਲੇ ਤਾਂ ਉਹਨਾਂ ਦਾ ਵੇਖਣਾ ਨਹੀਂ, ਉਹਨਾਂ ਤੇ ਕਹਿਣਾ ਹੀ ਹੁੰਦਾ ਵੀ ਦੇਖੋ।
ਜਦੋਂ ਤੁਸੀਂ ਡੀਪੂ ਤੋਂ ਲੈ ਕੇ ਬੱਸ ਨਿਕਲਦੇ ਆ, ਉਦੋਂ ਦੱਸਦੇ ਨੇ ਕਿ ਇਹ ਜਾਣ ਵਾਲੀ ਹੈਗੀ, ਪਹੁੰਚੂਗੀ ਵੀ ਕਿ ਨਹੀਂ?
ਅਸੀਂ ਦੱਸਦੇ ਹਾਂ ਜੀ, ਅਸੀਂ ਤੁਹਾਨੂੰ ਦੱਸਦੇ ਹਾਂ ਵੀ ਆਹ ਟਾਇਰ ਮਾੜੇ ਆ ਜਾਂ ਕਿੱਦਾਂ ਵੀ ਆ। ਸਾਡਾ ਤਾਂ ਅਸੀਂ ਦੱਸਣਾ ਹੁੰਦਾ, ਡਰਾਈਵਰ ਨੇ ਤਾਂ ਦੱਸਣਾ ਹੀ ਦੱਸਣਾ। ਠੀਕ ਹੈ ਜੀ, ਮੇਰੇ ਕੋਲ ਇਹ ਪੱਕੀ ਗੱਡੀ ਹੈ ਮੇਰੇ ਕੋਲ।
ਤੇ ਡਿਪੂਆਂ ਦੇ ਵਿੱਚ ਹੈ ਨਹੀਂ ਗਾ ਸਮਾਨ, ਹੈ ਨਹੀਂ ਗਾ?
ਟਾਇਰ ਹੈ ਨਹੀਂ ਜੀ, ਟਾਇਰ ਨਹੀਂ ਹੈਗਾ ਜੀ, ਸਮਾਨ ਨਹੀਂ ਹੈਗਾ। ਕਹਿੰਦੇ ਆਉਣਾ ਆ,
ਤੇ ਦਾਅਵੇ ਤਾਂ ਬੜੇ ਵੱਡੇ ਵੱਡੇ ਹੁੰਦੇ ਆ ਸਰਕਾਰਾਂ ਦੇ।
ਬਸ ਦਾਅਵੇ ਰਹਿ ਜਾਂਦੇ, ਦਾਅਵੇ ਫੋਕਲੇ ਆ।
ਸਰਕਾਰ ਤੋਂ ਮੰਗ ਕਰੂੰਗੇ ਕੁਛ?
ਅਸੀਂ ਇਹੋ ਮੰਗ ਕਰਦੇ ਹਾਂ ਜੀ, ਗੱਡੀਆਂ ਵੱਲ ਧਿਆਨ ਦਿੱਤਾ ਜਾਵੇ, ਟਾਇਰਾਂ ਵੱਲ ਧਿਆਨ ਦਿੱਤਾ ਜਾਵੇ, ਇਹਦੀ ਰਿਪੇਅਰ ਦਾ ਵੱਲ ਧਿਆਨ ਦਿੱਤਾ ਜਾਵੇ।
ਉਧਰ ਬੱਸ ਵਿੱਚ ਸਵਾਰ ਸਵਾਰੀਆਂ ਮੁਤਾਬਕ ਬੱਸ ਵਿੱਚ ਜ਼ੋਰਦਾਰ ਧਮਾਕਾ ਹੋਇਆ ਸੀ, ਜਿਸ ਕਾਰਨ ਬੱਸ ਵਿੱਚ ਹਫੜਾ ਦਫੜੀ ਮਚ ਗਈ। ਉਨ੍ਹਾਂ ਕਿਹਾ ਕਿ ਇਸ ਦੌਰਾਨ ਦੋ ਲੜਕੀਆਂ ਦੇ ਵੀ ਸੱਟਾਂ ਵੱਜੀਆਂ ਨੇ, ਜਦਕਿ ਹਾਦਸੇ ਤੋਂ ਬਾਅਦ ਇੱਕ ਜ਼ਖਮੀ ਲੜਕੀ ਦਾ ਮੋਬਾਈਲ ਵੀ ਨਹੀਂ ਮਿਲ ਰਿਹਾ। ਫਿਲਹਾਲ ਬੱਸ ਚਾਲਕ ਵੱਲੋਂ ਸਵਾਰੀਆਂ ਨੂੰ ਹੋਰ ਬੱਸ ਵਿੱਚ ਚੜ੍ਹਾ ਕੇ ਬੱਸ ਦੀ ਰਿਪੇਅਰ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਇਹ ਜਿਹੜੀ ਰੋਡਵੇਜ ਦੀ ਬੱਸ ਹੈ, ਜਿਹਦਾ ਐਕਸੀਡੈਂਟ ਹੋਇਆ, ਇਹ ਟਾਇਰ ਬਲਾਸਟ ਹੋਣ ਕਰਕੇ ਇਹ ਐਕਸੀਡੈਂਟ ਹੋਇਆ, ਜਿਹੜਾ ਕਿ ਗੁਰਾਇਆਂ ਤੋਂ ਬੱਸ ਸਟੈਂਡ ਤੋਂ ਚੱਲੀ ਸੀ ਹਜੇ ਤੇ ਇਹਨਾਂ ਦਾ ਟਾਇਰ ਫਟ ਗਿਆ ਬੈਕ ਸਾਈਡ ਦਾ, ਜਿਹਦੇ ਵਿੱਚ ਦੋ ਲੇਡੀਜ਼, ਜਿਹਦੇ ਵਿੱਚ ਇੱਕ ਲੜਕੀ ਸੀ ਬਿਮਸ ਤੋਂ ਪੜ੍ਹਦੀ ਸੀ ਜਲੰਧਰ, ਪਟਿਆਲੇ ਰਹਿਣ ਵਾਲੀ ਸੀ, ਉਹਦੇ ਮਾਮੂਲੀ ਸੱਟਾਂ ਲੱਗੀਆਂ ਤੇ ਦੂਜੀ ਜਿਹੜੀ ਲੜਕੀ ਉਹ ਪ੍ਰਾਈਵੇਟ ਜੌਬ ਕਰ ਰਹੀ ਸੀ, ਉਹ ਵੀ ਪਟਿਆਲੇ ਦੀ ਰਹਿਣ ਵਾਲੀ ਸੀ ਤੇ ਉਹਦਾ ਲੱਤ ਵਿੱਚ ਫ੍ਰੈਕਚਰ ਹੋਈ ਆ। ਉਹਨੂੰ ਐਂਬੂਲੈਂਸ ਰਾਹੀਂ ਅਸੀਂ ਸਿਵਲ ਹਸਪਤਾਲ ਫਿਲੌਰ ਪਹੁੰਚਾ ਦਿੱਤਾ ਹੈ ਤੇ ਅਗਲੀ ਕਾਰਵਾਈ ਲਈ ਥਾਣਾ ਗੁਰਾਇਆਂ ਨੂੰ ਸੂਚਿਤ ਕਰ ਦਿੱਤਾ ਜੀ।